ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ, ਤੇ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਕਾਫੀ ਲੰਬੇ ਸਮੇਂ ਤੋਂ ਵਪਾਰ ਕਰਦੇ ਆ ਰਹੇ ਆ। ਸੋ ਵਹਿੜਾਂ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦੇ ਐਨੀਮਲ ਇਸ ਫਾਰਮ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ, ਇੱਕ ਝੋਟੀ ਦਿਖਾਵਾਂਗੇ, ਬਹੁਤ ਖੂਬਸੂਰਤ ਚੰਗੀ ਸ਼ੌਕੀਨ ਝੋਟੀ ਆ, ਤੇ ਇੱਕ ਇਹ ਮੱਝ ਬਿਲਕੁਲ ਤਾਜੀ ਸੱਜਰ ਸੂਈ ਸਵਾਈ ਤੁਹਾਨੂੰ ਦਿਖਾ ਦਾਂਗੇ। ਸੋ ਦੋ ਪਸ਼ੂ ਆ ਦੋਸਤੋ, ਦੋ ਦੀ ਪੂਰੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਪੱਟੀ ਤਕਰੀਬਨ 5 ਕਿਲੋਮੀਟਰ ਦੀ ਦੂਰੀ, ਹਰੀਕੇ ਪੱਤਨ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਆ। ਤੇ ਸੰਗਵਾਂ ਅੱਡੇ ਤੋਂ ਤੁਸੀਂ ਸਿੱਧੀ ਪਿੰਡ ਸੈਦੋਂ ਤੇ ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰ ਸਕਦੇ ਹੋ। ਅੱਜ ਤਰੀਕ 11 ਦਸੰਬਰ ਤੇ ਸਮਾਂ ਦੋਸਤੋ ਮਾਰਨਿੰਗ ਕੋਈ 9 ਵਜੇ ਦਾ। ਸੋ ਜਿਹੜੀ ਇਹ ਮੱਝ ਸੂਈ ਸਵਾਈ ਹੈ, ਠੀਕ ਹੈ ਜੀ, ਢੇਲੀ ਮੀਣੀ, ਇਹ ਨੀਲੀ ਅੰਗ ਦੇ ਵਿੱਚ ਮੱਝ ਦਿਖਾ ਦਾਂਗੇ। ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਓਗੇ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ, ਠੀਕ ਹੈ ਜੀ। ਸੋ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ, ਫੁੱਲ ਇਨਫੋਰਮੇਸ਼ਨ ਇਹਨਾਂ ਦੋ ਨਗਾਂ ਦੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਚੰਗੇ ਨਗ ਆ, ਚੰਗੇ ਪਸ਼ੂ ਆ। ਸੋ ਕੋਈ ਵੀਰ ਅੱਗੇ ਬਿਲਕੁਲ ਨਵੇਂ ਅੰਗ ਦੇ ਵਿੱਚ ਝੋਟੀ ਖਰੀਦਣੀ ਚਾਹੁੰਦਾ ਤਾਂ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਠੀਕ ਹੈ ਜੀ। ਸੋ ਇਹ ਦੋ ਨਗ ਨੇ, ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ, ਪੁੱਛਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਰਾਜ ਸਿੰਘ, ਹੋ ਠੀਕ ਠਾਕ ਜੀ? ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਫੇਸਬੁੱਕ, YouTube, Instagram ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਬਾਈ।
ਹੋ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਅੱਛਾ ਹਰਵੇਲ ਵੀਰੇ, ਐਨੀਮਲ ਇਸੇ ਤਰ੍ਹਾਂ ਕੋਈ ਦੋ ਦੋ ਚਾਰ ਚਾਰ ਨਗ ਆਈ ਜਾਈ ਜਾਂਦੇ ਆ?
ਬਿਲਕੁਲ ਸੰਧੂ ਸਾਹਿਬ, ਅੱਜ ਫਿਲਹਾਲ ਆਪਣੇ ਕੋਲੇ ਦੋ ਹੀ ਨੇ। ਬਾਕੀ ਜਿਹੜੇ ਰੂਟੀਨ 'ਚ ਕਈ ਵਾਰ ਲੋਕਲ ਗਾਹਕ ਵੀ ਪੈ ਜਾਂਦਾ ਤਾਂ ਕੁਝ ਨਿਕਲ ਵੀ ਜਾਂਦੇ ਆ।
ਠੀਕ ਹੈ ਜੀ। ਹੂੰ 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 ਬਿਲਕੁਲ ਬਿਲਕੁਲ।
ਤਾਂ ਤਕਰੀਬਨ ਆਪਾਂ ਦੂਜੇ ਚੌਥੇ ਦਿਨ ਜਿਹੜਾ ਵੀਡੀਓ ਅਪਲੋਡ ਕਰਦੇ ਰਹਿੰਦੇ।
ਸਹੀ ਹੈ ਜੀ, ਸਹੀ ਹੈ।
ਹਾਂਜੀ,
ਤੇ ਬਾਕੀ ਵਹਿੜਾ ਬੂੜਾ ਵੀ ਖਾਸ ਤੌਰ ਤੇ ਵੀਰ ਬੜੀ ਡਿਮਾਂਡ ਮੰਗ ਕਰਦੇ ਰਹਿੰਦੇ ਆ ਵੀ ਸਾਹਮਣੇ ਪੇਸ਼ ਕਰ ਦਈਏ ਨਾ
ਬਿਲਕੁਲ, ਵਹਿੜਾਂ ਦੀ ਡਿਮਾਂਡ ਬਹੁਤ ਜ਼ਿਆਦੀ ਆ, ਫਿਲਹਾਲ ਬਹੁਤ ਘੱਟ ਮਿਲ ਰਹੀਆਂ ਬਾਹਰੋਂ ਵੀ, ਸਾਫ ਸੁਥਰਾ ਨਹੀਂ ਮਿਲਦਾ।
ਵੀ ਚੰਗਾ ਸਾਫ ਸੁਥਰਾ ਪਸ਼ੂ ਆਖੀ ਦਾ ਵੀ ਲੱਭੀਏ। ਹਾਂ
ਬਾਕੀ ਮਿਲਣ ਨੂੰ ਤਾਂ ਰਾਸਾਂ ਮਿਲੀ ਜਾਂਦੀਆਂ ਪਰ ਚੱਜ ਦੀਆਂ ਨਹੀਂ, ਹਨਾ।
ਹਾਂ, ਠੀਕ ਆ ਜੀ,
ਤੇ ਜੇ ਕੋਈ ਚੰਗਾ ਪੀਸ ਲੱਗੇ, ਭਾਅ ਪੜਤੇ 'ਚ ਲੱਗੇ, ਉਹੀ ਖਰੀਦਣ ਦਾ ਫਾਇਦਾ, ਅੱਗ ਫੱਕਣ ਦਾ ਤਾਂ ਕੋਈ ਫਾਇਦਾ ਨਹੀਂ।
ਵੀ ਬਿਲਕੁਲ ਸਹੀ ਆ। ਅੱਛਾ ਹਰਵੇਲ ਵੀਰੇ, ਦੋ ਮੱਝਾਂ ਆਪਣੇ ਕੋਲ, ਇੱਕ ਝੋਟੀ ਇੱਕ ਮੱਝ ਦਿਖਾ ਦਾਂਗੇ। ਸ਼ੁਰੂਆਤ ਕਿਹੜੇ ਤੋਂ ਕਰਦੇ ਪਸ਼ੂ ਤੋਂ?
ਬਿਲਕੁਲ ਇਹਦੇ ਤੋਂ ਹੀ ਰਾਹ ਕਰ ਲੈਂਦੇ ਆਪਾਂ।
ਠੀਕ ਹੈ ਜੀ। ਲਓ ਦੋਸਤੋ, ਜਿਹੜੀ ਬਿਲਕੁਲ ਸੱਜਰ ਤਾਜੀ ਸੂਈ ਸਵਾਈ ਆ, ਬੌਲੇ ਦੇ ਵਿੱਚ ਹੀ ਤਕਰੀਬਨ ਹੋਵੇਗੀ, ਇਹਦੇ ਤੋਂ ਆਪਾਂ ਸ਼ੁਰੂਆਤ ਕਰਦੇ ਆ। ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ, ਢੇਲੀ ਮੀਨੀ ਵੀ ਕਹਿ ਲਓ, ਠੀਕ ਹੈ ਜੀ, ਨੀਲੀ ਦੇ ਵਿੱਚ ਵੀ ਆ।
ਰਾਜ ਸਾਹਿਬ ਬਹੁਤ ਡਿਮਾਂਡ ਹੁੰਦੀ ਆ। ਬਿਲਕੁਲ ਜੀ, ਬਿਲਕੁਲ ਢੇਲੀ ਨੀਲੀ ਆ, ਅੱਖ ਉੱਖ ਪੂਰੀ ਜਿਹੜੀ ਆ ਇਹਦੀ ਨੀਲੀ ਆ, ਠੋਡੀ ਤੇ ਜਿਹੜਾ ਬੱਲ ਆ ਗਿਆ ਤਾਂ ਮੱਥੇ 'ਚ ਜਿਹੜਾ ਫੁੱਲ ਆ ਗਿਆ, ਜ਼ਬਾਨ ਜਬੂਨ ਪੂਰੀ ਜਿਹੜੀ ਇਹਦੀ ਗੁਲਾਬੀ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਤੇ ਪਿਛਲੇ ਸੂਆ ਰਾਸਿਆ ਤੀਜਾ ਹੀ ਸੂਈ ਆ।
ਇਹ ਹਰਵੇਲ ਸੂਆ ਕਿੰਨਵਾਂ ਸੂਈ ਹੈ ਆਪਣੇ ਕੋਲ? ਤੀਜਾ ਸੂਆ ਜੀ।
ਛੋਟਾ ਜਿਹੜਾ ਢੇਲਾ ਸਿੰਗ ਆ ਇਹਦਾ, ਕੋਈ ਜ਼ਿਆਦਾ ਵੱਡਾ ਨਹੀਂ, ਆਊਟ ਨਹੀਂ ਲੱਗਦਾ। ਤੇ ਤੀਜਾ ਸੂਆ ਸੂਈ ਆ।
ਤੇ ਜਿਹੜੇ ਆਪਾਂ ਆਪਦੇ ਰਿਸ਼ਤੇਦਾਰਾਂ ਤੋਂ ਲੈ ਕੇ ਆਏ ਆ, ਰਾਸਿਆ 13 14 13 14 ਤੇ ਨਾਰਮਲ ਹੀ ਚੱਲਦੀ ਆ ਘਰੇਲੂ ਸੇਵਾ ਤੇ।
ਲੋ ਵੀ ਆ ਕਰੋ ਚੈੱਕ। ਹਾਂਜੀ। ਅੱਛਾ ਜੀ।
ਦੁੱਧ ਵਾਲੀ ਮੱਝ ਆ, ਕੋਈ ਸ਼ੱਕ ਨਹੀਂ ਇਹਦੇ 'ਚ।
ਠੀਕ ਹੈ ਜੀ। ਠੀਕ ਹੈ।
ਤੇ ਪੂਛ ਇਹਦੀ ਬਹੁਤ ਲੰਬੀ ਧੂਮੀ ਸੀ।
ਹਾਂ,
ਚਲੋ ਥੋੜਾ ਜਿਹਾ ਉਹਨਾਂ ਨੇ ਕਟਵਾਈ ਤਾਂ ਉਹ ਕਿਸੇ ਕਾਰਨ ਥੋੜਾ ਉੱਪਰੋਂ ਚੱਕੀ ਗਈ।
ਠੀਕ ਹੈ ਜੀ।
ਤੇ ਬਹੁਤ ਲੰਮੀ ਧੂਮੀ ਪੂਛ ਆ ਕਿ ਜਿਵੇਂ ਬੱਚੇ ਬੁੱਚੇ ਲੈ ਜਾਣ, ਇਹ ਨਹੀਂ ਕਿ ਇਹਦਾ ਜਮਾਂਦਰੂ ਉੱਚੀ ਆ ਪੂਛ, ਲੰਬੀ ਆ, ਕਾਰਨ ਬਣੇ।
ਹੂੰ ਹੂੰ ਚਲੋ ਕਈ ਵਾਰ ਕੋਈ ਕਾਰਨ ਹੀ ਬਣ ਜਾਂਦਾ।
ਪਰ ਇਹ ਜਿਹੜੀ ਸਕਿਨ ਆ ਨਾ, ਗੱਲ ਕਰੀਏ ਰਾਸਿਆ, ਬਿਲਕੁਲ ਪਤਲੀ ਚਮੜੀ, ਲਿਸ਼ਕ ਪ੍ਰੋਪਰ।
ਕੋਈ ਹਾਂ ਹਾਂ ਹਾਂ, ਲਓ ਦੋਸਤੋ ਸਕਿਨ ਬਿਲਕੁਲ ਪਤਲੀ ਆ ਤੇ ਤੀਜਾ ਦਿਨ ਆਪਾਂ ਵੈਸੇ ਚਵਾਈਆਂ ਕਿੰਨੀਆਂ ਕੁ ਕਰ ਲਈਆਂ ਹਰਵੇਲ?
ਤੀਜਾ ਦਿਨ। ਚਵਾਈਆਂ ਸੰਧੂ ਆਪਣੇ ਤਕਰੀਬਨ ਅੱਜ ਸਵੇਰੇ ਜਿਹੜੀ ਆ, ਸੌਰੀ ਕੱਲ ਸ਼ਾਮ ਦੀ ਜਿਹੜੀ ਆ ਉਹ ਤੀਜੀ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ,
ਅੱਜ ਸਵੇਰ ਵਾਲੀ ਆ ਜਿਹੜੀ ਤਕਰੀਬਨ ਤਾਂ 9 ਵਜੇ ਆਪਾਂ ਜਿਹੜੀ ਚਵਾਈ ਨਾਲ ਦੀ ਨਾਲ ਵਿਖਾ ਦਾਂਗੇ।
ਠੀਕ ਹੈ ਜੀ। ਲਓ ਦੋਸਤੋ ਸੂਆ ਵੀ ਤਕਰੀਬਨ ਤੀਜਾ ਕੁ ਕੋਈ ਵੀਰ ਮੰਨ ਕੇ ਸੌਦਾ ਕਰ ਲਿਓ ਤੇ ਅੱਜ ਦੂਜੇ ਤੀਜੇ ਦਿਨ ਦੇ ਵਿੱਚ ਹੀ ਆ। ਘੱਟੋ ਘੱਟ ਹਰਵੇਲ 9 ਕਿਲੋ ਪਲੱਸ ਜਾਂ 9 ਕਿਲੋ ਬੋਲਾ ਹੋਊਗਾ।
ਆ 9-10 ਤੋਂ ਸੰਧੂ ਸਟਾਰਟ ਹੀ ਹੋਈ ਆ।
ਅੱਛਾ ਜੀ।
ਬਾਕੀ ਬਹੁਤ ਚੰਗੀ ਆ, ਇਹਦੀ ਆਪਾਂ ਫੁੱਲ ਗਾਰੰਟੀ ਦੇ ਦਾਂਗੇ ਦੁੱਧ ਦੀ, ਕਿਉਂਕਿ ਆਪਾਂ ਕੋਈ ਪਾਸਿਓਂ ਨਹੀਂ ਖਰੀਦੀ।
ਲਓ ਦੋਸਤੋ ਇੱਕ ਵਾਰੀ ਤੁਹਾਨੂੰ, ਹਾਂਜੀ
ਫਿਰ ਸਭ ਤੋਂ ਖਾਸੀਅਤ ਇਹਦੇ 'ਚ ਜਿਹੜੀ ਆ 8 ਮਹੀਨੇ ਦੁੱਧ ਦਿੰਦੀ ਆ ਤੇ ਮਿੱਠੀ ਪੂਰੀ ਲੌਂਗ ਟਾਈਮ ਚੱਲਦੀ ਆ ਤੇ ਠੰਡੀ ਸੀਲ ਆ, ਚਾਰੂ ਚੂਰੂ ਬਹੁਤ ਆ।
ਹਾਂ, ਓਕੇ, ਵੀ ਮਿੱਠੀ ਆ ਪੂਰੀ ਹਨਾ, ਵੀ ਲੌਂਗ ਟਾਈਮ ਚੱਲਦੀ ਕਰਮ ਵਾਲੀ। ਹਾਂ, ਲਓ ਵੀ ਆ ਕਰੋ ਚੈੱਕ। ਠੀਕ ਹੈ, ਬੱਚਾ ਮਗਰ ਮੇਲ ਆ।
ਮਗਰ ਮੇਲ ਕਾਫ ਆ ਗਿਆ। ਬਾਕੀ ਉਹਦਾ ਸੰਧੂ ਜਿਹੋ ਜਿਹਾ ਸੀਮਨ ਰਖਵਾਵਾਂਗੇ ਉਵੇਂ ਦਾ ਬੱਚਾ ਜਿਹੜਾ ਨੀਲੀ ਤੇ ਵੀ ਕੰਮ ਕਰਨਾ ਹੋਵੇ ਤੇ ਚੰਗਾ ਬੱਚਾ ਲੈ ਸਕਦੇ ਆ।
ਹਾਂਜੀ, ਠੀਕ ਆ ਜੀ। ਲਓ ਵੀ ਆ ਕਰੋ ਚੈੱਕ। ਠੀਕ ਹੈ ਜੀ। ਬਾਕੀ ਵਿਰਲ ਵੁਰਲ ਥਣਾ ਦੀ, ਬਾਕੀ ਹਵਾਨਾ ਲੇਵਾ ਪੂਰੀ ਤਸੱਲੀ ਨਾਲ ਮੇਰਾ ਵੀਰ ਦੇਖ ਲਿਓ।
ਬਾਕੀ ਉੱਗੜ ਕੇ ਬਾਹਰ ਆਊਗੀ
ਠੀਕ ਹੈ ਜੀ। ਨਾਲ ਦੀ ਨਾਲ ਹੀ ਆਪਾਂ ਚਵਾਈ ਤੁਹਾਨੂੰ ਦਿਖਾ ਰਹੇ ਹਾਂ। ਬਿਲਕੁਲ ਪਤਲੀ ਚਮੜੀ ਆ, ਸਕਿਨ ਬਿਲਕੁਲ ਕਾਗਜ਼ ਵਰਗੀ
ਸੰਧੂ, ਇਹ ਉਹਦੇ ਵਰਗੀ ਲੱਗਦੀ ਜਿਹੜੀ ਇੱਕ ਵਾਰੀ ਨਹੀਂ ਚਵਾਈ ਤੇ ਮੀਨੀ, ਉਹ ਬਿਲਕੁਲ ਉਹਦਾ ਰੇਟ ਪਤਾ ਕਿੰਨਾ ਸਟਾਰਟਿੰਗ ਸੀਗਾ?
ਆ ਬਿਲਕੁਲ। ਹਾਂਜੀ,
ਉਹ 49,000 ਤੋਂ ਸ਼ੁਰੂ ਹੋਈ ਸੀ ਉਹ ਮੱਝ, ਉਹ ਜਿਹੜੀ ਆ ਜਿਹੜਾ ਆਪਾਂ ਚਵਾਈਆਂ ਦੇ ਪਿੱਛੇ ਜੇ ਮੀਨੀ ਨੇ ਕੱਢਿਆ ਸੀਗਾ 22-23 ਲੀਟਰ, ਉਹ 49,000 ਤੋਂ ਸ਼ੁਰੂ ਹੋ ਗਏ, ਉਹ ਲੱਖਾਂ ਚਲੇ ਗਈ ਬਾਅਦ
ਉਦੋਂ ਕਿੰਨੇ ਸਾਲ, 2-4 ਸਾਲ ਕਿੰਨਾ ਟਾਈਮ ਪਹਿਲਾਂ ਆ? ਬਿਲਕੁਲ ਹਾਂ, ਬਿਲਕੁਲ ਇਸੇ ਤਰ੍ਹਾਂ ਹੀ ਆ ਜੀ, ਇਸੇ ਤਰ੍ਹਾਂ ਹੀ
ਇਸੇ ਤਰ੍ਹਾਂ। ਬਾਕੀ ਪਤਾ ਨਹੀਂ ਇਹ ਬਰੀਡ ਕਿੱਥੇ ਦੀ ਕਿੱਥੇ, ਬਾਕੀ ਚੰਗੀਆਂ ਇਹੋ ਜਿਹੀਆਂ ਜਿਹੜੀਆਂ
ਬਿਲਕੁਲ ਬਿਲਕੁਲ। ਲਓ ਦੋਸਤੋ ਮੈਂ ਜਿਹੜੀ ਪੂਰੀ ਦੁੱਧ ਵਾਲੀ ਆ, ਕਰਮ ਵਾਲੀ ਆ। ਠੀਕ ਆ ਜੀ। ਬਾਕੀ ਜਿੰਨੇ ਕੁ ਰੇਟ ਦੀ ਅੱਜ ਹੈਗੀ ਆ ਉਸ ਅਕੋਰਡਿੰਗ ਇਹਨੇ ਕਰਮ ਵਾਲੀ ਨੇ ਦੁੱਧ ਵੀ ਚੰਗਾ ਚਵਾਈ ਜਾਣਾ।
ਅੱਜ ਰੇਟ ਬਹੁਤ ਜਾਇਜ਼ ਆ।
ਸੋਹਣਾ ਪਿੰਡਾ, ਪਤਲਾ ਪਿੰਡਾ। ਠੀਕ ਆ ਜੀ। ਤੇ ਥਣ ਤੁਸੀਂ ਵੇਖੋ ਬੈਕ ਸਾਈਡ ਤੋਂ ਤੁਹਾਨੂੰ ਪੂਰੀ ਆਪਾਂ ਥੋੜਾ ਲਾ ਕੇ ਦਿਖਾ ਦਈਏ। ਹਰਵੇਲ ਵੀਰੇ, ਬਾਕੀ ਤੁਸੀਂ ਚਲੋ ਚਵਾਈ ਕੀਤੀ ਆ, ਗਾੜ ਪਛਾਰ ਦੀ ਬਿਲਕੁਲ ਇੱਕ ਬਰਾਬਰ ਅਗਲੇ ਪਿਛਲੇ ਥਣਾਂ ਦੀ।
ਬਿਲਕੁਲ ਚਵਾਈ ਸੰਧੂ ਸਾਹਿਬ ਬਹੁਤ ਵਧੀਆ, ਚਵਾਈ ਵੱਲੋਂ ਨਹੀਂ ਆਪਾਂ ਕਦੀ ਪਸ਼ੂ ਮਾੜਾ ਲਿਆ।
ਹਾਂਜੀ
ਆਪਦੀ ਜਿੰਨੀ ਕੁ ਹਿੰਮਤ ਹੁੰਦੀ ਹੈ ਜਾਂ ਪਰਖ ਨਰਖ ਕਰਕੇ ਲੈ ਕੇ ਆਈਦੀ ਹੈ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ
ਬਾਕੀ ਚੰਗੀ ਨਿਕਲੂਗੀ। ਹਜੇ ਸੰਧੂ ਗੱਲ ਪਤਾ ਕਿੱਥੇ ਮੁੱਕਦੀ ਆ, ਜਦੋਂ ਪਸ਼ੂ ਸੂਏ ਨੂੰ 15 ਦਿਨ ਹੋ ਜਾਂਦੇ ਫਿਰ ਜਾ ਕੇ ਉਹ ਆਪਦੇ ਵਾਪਸੀ ਤੇ ਆਉਂਦਾ।
ਹਾਂ
ਇੰਨਾ ਪਹਿਲੇ ਦੂਜੇ ਚੌਥੇ ਦਿਨ ਚ ਦਾ ਪਸ਼ੂ ਜਿਹੜਾ ਢਿੱਡ ਹੀ ਨਹੀਂ ਚੱਜ ਨਾਲ ਭਰਦਾ।
ਇਦਾਂ ਹੀ ਆ ਵੀਰ। ਲਓ ਵੀ ਇਹ ਕੱਟਾ ਬਿਲਕੁਲ ਨਾੜੂਆ ਨਾਲ ਆ ਬੱਚੇ ਦੇ। ਤੇ ਤਕਰੀਬਨ ਜੇਕਰ ਆਪਾਂ ਅੱਜ ਕਹੀਏ ਦੋਸਤੋ, ਅੱਜ ਦੂਜੇ ਤੀਜੇ ਦਿਨ ਦੇ ਵਿੱਚ 14 ਕਿਲੋ ਚਲਾ ਦੇ, ਉਹ ਗੱਲ ਇੰਪੋਸੀਬਲ ਆ। ਤੇ ਪੋਸੀਬਲ ਇਹੋ ਹੀ ਆ ਵੀ ਹੁਣ 9 ਲੀਟਰ ਜਾਂ 9 ਤੋਂ ਪਲੱਸ ਬੌਲਾ ਦੁੱਧ ਚੰਗਾ ਚਵਾ ਦੂ।
ਬਾਕੀ ਸੰਧੂ ਆਹ ਚੀਜ਼ ਚੈੱਕ ਕਰਾਓ, ਬਿਲਕੁਲ ਦੁੱਧ ਦਾ ਜਿਵੇਂ ਵੇਨ ਇਹਦੀ ਆ ਨਾ, ਇੱਧਰ ਵੇਖੋ ਪੂਰੀ ਬਾਡੀ ਤੇ ਜਿਹੜੀ ਕੱਲੀ ਕੱਲੀ ਝਾਤ ਮਾਰਦੀ ਆ, ਇੰਨੀ ਬਰੀਕ ਚਮੜੀ ਆ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਤੇ ਬਿਲਕੁਲ ਦੁੱਧ ਵਾਲੇ ਜਿਹੜੇ ਨਿਸ਼ਾਨੀਆਂ ਬਟਨ ਲੱਗੇ ਪਿੱਛੇ ਲੇਵੇ ਤੇ ਵੀ, ਪਿੱਛੋਂ ਵੀ ਬਰਾਬਰ ਚੰਗੀ ਆ, ਸਾਰੀ ਚੰਗੀ ਆ।
ਹਾਂ ਚੰਗੀ ਆ ਹਰਵੇਲ, ਜਿੰਨੀ ਆ ਮੱਝ ਚੰਗੀ ਆ, ਇਹਦਾ ਮੁੱਲ ਵੀਰੇ ਬਾਹਲਾ ਚੰਗਾ ਹੈ ਕਿ ਨਾਰਮਲ ਜਿੰਨੇ ਕੁ ਦੀ ਹੈਗੀ
ਸੰਧੂ, ਇਹੋ ਜਿਹੀਆਂ ਪਤਾ ਨਹੀਂ ਕਿੱਥੇ ਕਿੱਥੇ ਵਿਕ ਜਾਂਦੀਆਂ, ਇਹ ਤਾਂ ਕਿਸਮਤ ਆ।
ਨਾ
ਬਾਕੀ ਆਪਾਂ ਬਿਲਕੁਲ ਜਾਇਜ਼ ਰੇਟ ਆ, ਚੁਆਈ ਨਾਲ ਦੀ ਨਾਲ ਦਿਖਾ ਦਿੰਦੇ ਆ।
ਆਹ
ਰੇਟ ਵੀ ਆਪਾਂ ਜਿਹੜਾ ਉਹ ਵੀ ਦੱਸ ਦਾਂਗੇ ਤੇ ਰੇਟ ਆਪਾਂ ਕਨਫਰਮ ਕਰ ਹੀ ਦਿੰਦੇ ਆ ਚੁਆਈ ਤੋਂ ਪਹਿਲਾਂ।
ਹਾਂਜੀ,
ਰੇਟ ਇਹਦਾ 77,500, ਉਹ ਚੋਂ ਮਾਣ ਤਾਣ ਕਰਾਂਗੇ।
77.5 ਚੋਂ।
ਬਿਲਕੁਲ ਕਰਮਾਂ ਵਾਲੀਆਂ ਹੁੰਦੀਆਂ ਮੀਣੀਆਂ ਢੇਲੀਆਂ, ਤਾਂ ਕਹਿੰਦੇ ਹੁੰਦੇ ਆ ਵੀ ਇਹ ਤਾਂ ਲੱਭਦੀਆਂ ਵਾ ਵੀ ਪਰਿਵਾਰ ਵਧਾਉਂਦੀਆਂ ਅੱਗੇ ਜਾ ਕੇ।
ਬਿਲਕੁਲ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, 77,500 ਲੈ ਰਹੇ ਆ, ਠੀਕ ਹੈ ਜੀ, ਕੋਈ 82 85 ਕੋਈ 90 ਦੀ। ਬਾਕੀ ਐਨੀਮਲ ਚੰਗਾ, ਪਸ਼ੂ ਚੰਗਾ, ਪਸੰਦ ਆਊਗੀ ਮੈਂ ਤੇ ਚੁਆਈ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਦਾਂਗੇ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਆਪਾਂ ਇੱਧਰ ਤੁਹਾਨੂੰ ਲੈ ਚੱਲਦੇ ਹਾਂ, ਇੱਕ ਬੜੀ ਖੂਬਸੂਰਤ ਝੋਟੀ ਕਹਿ ਰਹੀ ਹੈ ਵੀ ਹਰਵੇਲ ਸਿਆਂ ਇੱਧਰ ਆਓ ਹੈ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਪਹਿਲਾ ਸੂਆ ਸੂਣਾ।
ਅੱਛਾ ਜੀ,
ਇਹ LDF ਵਾਲਿਆਂ ਦੀ ਹੈ, ਲక్ష్ਮੀ ਡੇਅਰੀ ਵਾਲਿਆਂ ਦਾ ਜਿਹੜਾ ਆਪਣਾ ਸਿਕੰਦਰ ਦਾ, ਸੌਰੀ ਦਾਰੇ ਦਾ ਭਰਾ ਸਿਕੰਦਰ ਆ ਜਿਹੜਾ, ਉਹਦੀ ਇਹ ਧੀ ਆ।
ਅੱਛਾ ਜੀ, ਠੀਕ ਹੈ ਜੀ।
ਤੇ ਚੰਗੀਆਂ ਝੋਟੀਆਂ ਪਾਉਂਦਾ ਮੱਝ, ਤੇ ਚੰਗੇ ਜਿਹੜੇ ਪਿੱਠ ਪੁੜੇ ਬਿਲਕੁਲ ਪਿਓ ਵਰਗੀ ਆ ਜਮਾਂ ਹੀ।
ਹੂੰ ਹੂੰ ਲਓ ਵੀ
ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ।
ਅੱਧਿਆਂ ਨੂੰ ਹਰਵੇਲ ਸਿਆਂ ਵੀ ਅੱਜ ਮੈਨੂੰ ਤਾਂ ਆਪਦੇ ਰਿਸ਼ਤੇਦਾਰੀਆਂ ਦਾ ਨਹੀਂ ਪਤਾ ਹੋਣਾ ਜਿੰਨਾ ਵੀ ਤੁਹਾਨੂੰ ਬੜਾ ਬੁੱਲ ਤੇ ਬੁੱਲਾਂ ਦੇ ਜਗ੍ਹਾ ਭਰਾਵਾਂ ਦਾ ਤੇ ਉਹਨਾਂ ਦੇ ਹੈ।
ਬਿਲਕੁਲ ਸੰਧੂ, ਇਹ ਤਾਂ ਕਹਿੰਦੇ ਹੁੰਦੇ ਨਾ ਧਿਆਨ ਆ ਹਨਾ, ਕਹਿੰਦੇ ਹੁੰਦੇ ਜੇ ਬਿਲਕੁਲ ਡੂੰਘਾਈ ਤੇ ਜਿੱਧਰ ਨੂੰ ਵੀ ਹਨਾ ਦਿਮਾਗ ਲਾ ਲਈਏ ਉਹਨਾਂ ਕੁ ਚੱਲੀ ਜਾਂਦਾ।
ਹਾਂ, ਗੱਲ ਇਹ ਵੀ ਧਿਆਨ ਆ ਵੀ ਡੂੰਘਾਈ 'ਚ ਗੱਲ ਚਲੀ ਗਈ ਆ। ਹਾਂ ਬਿਲਕੁਲ ਜੀ ਬਿਲਕੁਲ, ਇਹ ਖੇਤਰ ਬੜਾ ਵਿਸ਼ਾਲ ਆ ਹਰਵੇਲ।
ਬਿਲਕੁਲ ਜੀ, ਪਹਿਲਾ ਸੂਣਾ ਵਾ।
ਲਓ ਵੀ ਆ ਕਰੋ ਚੈੱਕ,
ਬਾਕੀ ਬਿਲਕੁਲ ਨਵੀਂ ਝੋਟੀ, ਪੁੱਠਾ ਚੰਗਾ ਝੋਟੀ ਦਾ, ਤੇ ਠੰਡੀ ਠੁੰਡੀ ਬਹੁਤ ਜ਼ਿਆਦੀ ਆ।
ਲਓ ਵੀ ਤੁਸੀਂ, ਠੀਕ ਹੈ ਜੀ,
ਥਣਾ ਥੁਣਾ ਨੂੰ ਵੀ ਹੱਥ ਲਾਈਏ ਜਾਂ ਜਿਸ ਤਰ੍ਹਾਂ ਵੀ ਬਿਲਕੁਲ
ਆਹ ਕਰੋ ਚੈੱਕ। ਹਾਂ, ਸੋ ਪਿੱਠ ਪੁੱਠ ਦੀ ਤੁਸੀਂ ਵੇਖੋ ਦੋਸਤੋ, ਚੜਾਈ ਕਰੋ ਚੈੱਕ, ਇੱਕ ਸਾਰ ਬਿਲਕੁਲ ਆਪਾਂ ਕਹਿ ਦਈਏ ਨਾ ਵੀ ਕੋਈ ਕਿਸੇ ਪਾਸੋਂ ਲਿਸਪਣ ਨਹੀਂ ਜਾਂ ਕੋਈ ਲਿਸਾਪਣ ਨਹੀਂ ਹੈਗਾ ਕਰਮਾਂ ਵਾਲੀ ਦੇ ਵਿੱਚ, ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ।
ਬਾਕੀ ਬਿਲਕੁਲ
ਆਹ ਦੇਖੋ ਸੁੰਦਰਤਾ ਦੇਖੋ।
ਬਿਊਟੀ ਵੀ ਸੋਹਣੀ ਆ। ਬਾਕੀ ਸੰਧੂ ਪੁੱਠਾ ਜਿੱਡਾ ਇਹਦਾ ਚੌੜਾ ਨਾ ਝੋਟੀ ਦਾ, ਮਾਲੀਆਂ ਦਾ ਭੁਲੇਖਾ ਪਾਉਂਦੀ, ਚੰਗੀ ਸਮਝੇ ਨਾ ਤੇ ਹਜੇ ਵੀ ਮੰਜਾ ਡਹਿੰਦਾ ਚੌੜਾਈ 'ਚ।
ਹਾਂਜੀ, ਨਾ ਨਹੀਂ ਕੋਈ ਸ਼ੱਕ ਨਹੀਂ ਹੈਗਾ, ਸ਼ੱਕ ਨਹੀਂ।
ਪੁੱਠਾ ਜਿਹੜੇ ਪਸ਼ੂ ਉਸੇ ਨੇ ਦੁੱਧ ਦੇਣਾ ਜਿਹਦਾ ਪੁੱਠਾ ਵਾ।
ਲਓ ਦੋਸਤੋ, ਬਾਕੀ ਸਿਫਤ ਸਲਾਹ ਉਸੇ ਪਸ਼ੂ ਦੀ ਕੀਤੀ ਜਾਂਦੀ ਹੈ, ਬਾਕੀ ਜਿਹੜੇ ਮਾਲਕ ਨੇ ਬਿਲਕੁਲ ਘਰ ਖਵਾਇਆ ਹੋਵੇ। ਸੋ ਚੰਗੀ ਝੋਟੀ ਹੈ, ਜਿੱਥੋਂ ਵੀ ਆਈ ਹੈ ਮਾਲਕ ਦੀ ਵੀ ਸ਼ਲਾਘਾ ਕਰਨੀ ਬਣਦੀ ਆ।
ਬਾਕੀ
ਚਲੋ ਘਰਾਂ ਦੇ ਵਿੱਚੋਂ ਪਸ਼ੂ ਆਉਂਦੇ ਆ ਵੀ ਚੰਗੀ ਖੇਚਲ ਕੀਤੀ ਭਰਾ ਕਿਸੇ ਨੇ, ਠੀਕ ਆ ਜੀ। ਤੇ
ਸੰਧੂ ਉਹਨਾਂ ਕੋਲੇ ਬਹੁਤ ਸੋਹਣੀਆਂ ਝੋਟੀਆਂ ਸੀ ਸਾਰੀਆਂ ਹੀ, ਬਿਲਕੁਲ ਮੋਹਰਾ ਤੇ ਬਰੀਡ ਤੇ ਕੰਮ ਕਰਦੇ ਆ ਉਹ ਬੰਦੇ।
ਅੱਛਾ ਜੀ, ਓਕੇ,
ਤੇ ਇਹਦੇ ਥਣ ਲੇਵੇ ਦੀ ਗੱਲ ਕਰੀਏ ਨਾ, ਬਹੁਤ ਚੌਰਸ ਲੇਵਾ ਕੱਢੂਗੀ, ਹਜੇ ਭਲਾ ਚੁੱਕਣ ਦੀ ਝੋਟੀ, ਤੇ ਹਜੇ 8 ਦਿਨ ਨਹੀਂ ਸੂੰਦੀ ਤੇ ਠੰਡੀ ਸੀ।
ਹਾਂਜੀ, ਹੂੰ ਹੂੰ ਹਾਂ ਬਿਲਕੁਲ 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 ਬਿਲਕੁਲ,
ਇਹਨੂੰ ਦੋ ਚੀਜ਼ਾਂ ਦੀ ਮੈਂ ਗਾਰੰਟੀ ਦੇ ਦੂੰ, ਜਿਹੜੇ ਹਿਸਾਬ ਨਾਲ ਆਪਾਂ ਤਿੱਪੀ ਆ, ਚਵਾਈ ਪੋਲੀ, ਕੋਈ ਪੂਰ ਛੱਟਾ ਨਹੀਂ, ਭਾਵੇਂ ਇਹ ਪਹਿਲਣੀ ਆ ਤੇ ਪਿੱਛਾ, ਇਹ ਆਪਾਂ ਦਾਅਵੇ ਨਾਲ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਲਓ ਦੋਸਤੋ, ਬਾਕੀ ਡਾਢੀ ਸੋਹਣੀ ਆ ਕਰਮ ਵਾਲੀ, ਕਿਉਂਕਿ ਲਹੂ ਪਿੱਤ ਵਾਲੀ ਆ, ਤਾਂ ਦੁੱਧ ਵੀ ਕਰਮ ਵਾਲੀ ਨੂੰ ਪਹਿਲੇ ਸੂਏ ਚੰਗਾ ਚਵਾਉਣਾ ਚਾਹੀਦਾ। ਅੱਗੋਂ ਮੇਰੇ ਵੀਰ ਸਾਰੇ ਪਸ਼ੂ ਪਾਲਕ ਸਿਆਣੇ ਆ, ਠੀਕ ਆ ਜੀ, ਵੇਖਦੇ ਆ ਸਾਰ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ ਵੀ ਝੋਟੀ ਸ਼ੈ ਕੀ ਆ।
ਬਾਕੀ ਨਵੀਂ ਆ ਬਿਲਕੁਲ, ਘੋੜਿਆਂ ਵਰਗੀ ਚਾਲ ਆ।
ਹਾਂ ਬਿਲਕੁਲ, ਬਹੁਤ ਖੂਬਸੂਰਤੀ ਆ ਦੋਸਤੋ, ਚੰਗੀ ਆ, ਸੁੰਦਰਤਾ ਮਾਲਕ ਨੇ ਬਹੁਤ ਸੋਹਣੀ ਬਖਸ਼ੀ ਹੈ ਕਰਮਾਂ ਵਾਲੀ ਨੂੰ।
ਪੁੱਠਾ ਪੱਠਾ ਚੰਗਾ। ਤੋਰਾ ਤਾਰਾ ਬਹੁਤ ਸੋਹਣਾ ਝੋਟੀ ਦਾ।
ਤੇ ਜਿੰਨੇ ਵੀ ਆਪਾਂ ਗੱਲ ਕਰ ਲਈਏ, ਠੀਕ ਹੈ ਜੀ।
ਇਹ ਕੋਈ ਛੋਟੀ ਮੰਨ ਕੇ ਨਾ ਆਵੇ, ਹਾਈਟ ਹੂਟ ਫੁੱਲ ਆ, ਥੋੜੀ ਗੋਲ ਆ,
ਹਾਂਜੀ, ਆਹ ਦੇਖੋ,
ਕਿਉਂਕਿ ਪੁੱਠਾ ਚੰਗਾ ਲੱਗਾ ਝੋਟੀ ਨੂੰ। ਦੁੱਧ ਸੰਧੂ ਪੁੱਠੇ ਦੇ ਸਿਰ ਤੇ, ਤੇ ਥਣ ਥੁਣ ਦੀ ਵੀ ਜਿਹੜੀ ਕੁਆਲਿਟੀ ਚੰਗੀ, ਮੁੱਠੀ ਵਾਲਾ ਥਣ ਰਹੂਗਾ, ਖੋਲੂਗੀ ਲੇਵਾ।
ਬਿਲਕੁਲ ਜੀ ਬਿਲਕੁਲ ਸਹੀ ਆ। ਹਜੇ ਵੀ ਰਵੇਲ ਸੁਣਦੀ ਨਹੀਂ ਕੋਈ 5-7 ਦਿਨ।
5-7 ਦਿਨ ਨਹੀਂ ਸੂੰਦੀ, ਭਲਾ ਚੱਕਣ ਦੇ ਜੇ, ਜਿੰਨੀ ਭਲ ਚੱਕ ਜੂਗੀ ਉਨੀ ਝੋਟੀ ਖੋਲ ਜੂਗੀ।
ਹਾਂ, ਇਹ ਤਾਂ ਹੋ ਗਿਆ ਹਰਵੇਲ ਸਿੰਘ ਆਪਣੀ ਝੋਟੀ ਦੀ ਡਿਟੇਲ ਸੀਗੀ ਜੋ ਵੀ ਸੀਗੀ।
ਬਿਲਕੁਲ ਜੀ, ਹਾਂਜੀ।
ਬਾਕੀ ਬਹੁਤ ਸੋਹਣਾ ਵਿਖਾਲਾ, ਦਿਖਾਵੇ ਦੀ ਬੜੀ ਪਿਆਰੀ ਹੈ ਝੋਟੀ। ਬੱਝਾ ਪਸ਼ੂ ਵੀ ਆਪਾਂ ਹਮੇਸ਼ਾ ਕਹਿੰਦੇ ਵੀ ਕੋਈ ਭੈਣ ਭਰਾ ਵੀ ਆਉਂਦਾ ਤੇ ਸਿਫਤ ਹੀ ਕਰਦਾ ਵੀ ਵਾਕਈ।
ਕੋਈ ਇਹ ਨਹੀਂ ਕਹਿ ਸਕਦਾ ਕਿ ਯਾਰ ਕਿੱਥੇ ਪੈਸੇ ਲਾ ਆਇਆ ਵਾਂ।
ਹਾਂ ਹਾਂਜੀ,
ਬਾਕੀ ਚਲੋ ਅਗਲੇ ਦੀ ਕਿਸਮਤ, ਆਪਾਂ ਵੀ ਪੈਸੇ ਲਾ ਕੇ ਲਿਆਂਦੀ ਆ।
ਹੂੰ ਹੂੰ ਸਹੀ ਹੈ ਜੀ,
ਹਰ ਇੱਕ ਵਪਾਰੀ ਭਰਾ ਨੇ ਜਿਹੜਾ ਉਹਦਾ ਜਲ ਪਾਣੀ ਉਹ ਤਾਂ ਲੈਣਾ ਹੀ ਆ।
ਬਿਲਕੁਲ।
ਦੁਕਾਨ ਹੈ ਜੀ ਇਹ ਤਾਂ।
ਅੱਛਾ ਹਰਵੇਲ, ਇਹਦੇ ਮੁੱਲ ਡਿਮਾਂਡ ਦੀ ਗੱਲ ਕਰੀਏ ਤੇ ਦਵਾਂਗੇ ਕਿੰਨੇ ਦੀ ਆਪਣੇ ਭੈਣ ਭਰਾਵਾਂ ਨੂੰ?
ਮੁੱਲ ਬਿਲਕੁਲ ਮਾਰਕੀਟ ਦੇ ਹਿਸਾਬ ਨਾਲ ਜੇ ਆਪਾਂ ਹਰਿਆਣੇ ਪੱਖ ਦੀ ਗੱਲ ਕਰੀਏ ਤਾਂ ਇਹੋ ਜਿਹੀਆਂ ਝੋਟੀਆਂ ਆਪਣੇ ਸੱਜਣ ਉੱਥੋਂ ਜਾ ਕੇ 1.25 ਲੱਖ ਦੀਆਂ ਲਿਆਉਂਦੇ ਆ, ਤੇ ਇਹਦਾ ਰੇਟ ਬਿਲਕੁਲ ਜਾਇਜ਼ ਜਿਹਾ ਹੋਊਗਾ, 83,000 ਰੁਪਇਆ ਰੇਟ, ਉਹ ਚੋਂ ਮਾਨਤਾਨ ਹੋਊਗਾ।
ਹਾਂਜੀ ਹਾਂਜੀ, ਹਾਂ 83 ਚੋਂ, ਠੀਕ ਹੈ ਜੀ।
ਬਿਲਕੁਲ ਜੀ, ਅਸਲ ਦਾ ਉੜਦੀਆਂ ਵਾਲਾ ਰੇਟ ਕੀਤਾ, ਝੋਟੀ 'ਚ ਕੋਈ ਸ਼ੱਕ ਨਹੀਂ।
ਹੂੰ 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 ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਚਲੋ ਪਤਾ ਨਹੀਂ ਹੁੰਦਾਗਾ, ਠੀਕ ਹੈ ਜੀ, ਕਿਹੜੇ ਵੀਰ ਦੇ ਕਿਹਦੇ ਹਿੱਸੇ ਆਉਣੀ ਆ ਸ਼ੈ। ਚਲੋ ਜਿੱਥੇ ਵੀ ਜਾਵੇ ਕਰਮਾਂ ਦੀ, ਠੀਕ ਹੈ ਜੀ, ਭਾਗ ਲਾਵੇ। ਬਹੁਤ ਸੋਹਣੀ ਚੰਗੀ ਝੋਟੀ ਆ, ਵਿਖਾਵੇ ਦਿਖਾਵੇ ਦੀ ਚੰਗੀ ਆ, ਬਾਕੀ ਹਵਾਨੇ ਚੱਡੇ ਦੀ ਬਣਤਰ ਬੜੀ ਚੰਗੀ ਆ। ਇੱਥੋਂ ਤੱਕ ਪਸ਼ੂ ਆ ਜਾਣਾ ਕਾਫੀ ਨਹੀਂ ਹੁੰਦਾਗਾ। ਬਾਕੀ ਹਵਾਨਾ ਲੇਵਾ ਇੱਕ ਸਾਰ ਰੱਖਣਾ ਵੀ ਬੜਾ ਜ਼ਰੂਰੀ ਆ। ਕਈ ਵਾਰ ਪਹਿਲਾਂ ਝੋਟੀਆਂ ਹੁੰਦੀਆਂ ਤੇ ਕਾਂਸਰ ਲੇਵਾ ਹੁੰਦਾ, ਇੱਕ ਸਾਰ ਲੇਵਾ ਤੇ ਪੱਧਰ ਵਿਖਾਲਾ, ਉੱਤੋਂ ਪਿੱਠ ਪੁੜੇ ਦੀ ਬੜੀ ਸੋਹਣੀ ਆ, ਚੌੜੀ ਬਿਲਕੁਲ, ਠੀਕ ਆ ਜੀ। ਤੇ 83,000 ਦੇ ਵਿੱਚੋਂ ਛੋੜ ਛੱਪਾ ਵੀਰਾਂ ਦਾ ਵੀ ਆਪਾਂ ਕਰਾਂਗੇ। ਸੋ ਕੋਈ ਭਰਾ ਕਾਲ ਕਰੇ, ਜਿੱਥੇ ਵੀ ਤੈਅ ਬਹਿੰਦੀ ਹੈ ਤੁਸੀਂ ਆਪਣੀ ਬਿਠਾ ਲਿਓ। ਸੋ ਚੰਗੀ ਝੋਟੀ ਆ, ਠੀਕ ਆ। ਤੇ ਇਹ ਹਰਵੇਲ ਆਪਣੇ ਕੋਲ ਦੋ ਹੀ ਵੀਰੇ ਅੱਜ ਪਸ਼ੂ ਨੇ ਟੋਟਲ।
ਦੋ ਨੇ ਫਿਲਹਾਲ, ਬਾਕੀ ਚਲੋ ਦੋਨੇ ਆਪਣੀ ਆਪਣੀ ਜਗ੍ਹਾ ਸੋਹਣੇ ਨੇ, ਤਾਂ ਇਸ ਟਾਈਮ ਬਿਲਕੁਲ ਤੰਦਰੁਸਤ ਨਵੇਂ ਨਰੋਏ ਨੇ।
ਹਾਂਜੀ
ਤੇ ਅੱਗੇ ਚਲੋ ਆਪਣੀ ਆਪਣੀ ਕਿਸਮਤ ਹੁੰਦੀ ਆ।
ਹਾਂ ਬਿਲਕੁਲ ਬਿਲਕੁਲ ਜੀ,
ਆਪਾਂ ਤਾਂ ਅਰਦਾਸ ਇਹੋ ਕਰਦੇ ਆ ਕਿ ਪ੍ਰਮਾਤਮਾ ਜਿਹੜੇ ਸਾਡੇ ਘਰੇ ਆਉਣ ਉਹ ਟਿਕਾਣੇ ਲੱਗਣ, ਤੇ ਜਿਹੜਾ ਲੈ ਕੇ ਜਾਂਦਾ ਉੱਥੋਂ ਵੀ ਸਾਨੂੰ ਕੋਈ ਗਾਲ ਲਾਂਭਾ ਨਾ ਆਵੇ, ਤਾਂ ਉੱਥੇ ਜਾ ਕੇ ਵੀ ਜਿਹੜੀ ਤੰਦਰੁਸਤੀ ਰਵੇ, ਸਾਡੀ ਤਾਂ ਇਹੋ ਹੀ ਦੁਆ ਹੁੰਦੀ ਹੈ।
ਹਾਂ ਸਹੀ ਹੈ, ਬਿਲਕੁਲ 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 ਬਿਲਕੁਲ।
ਬਿਲਕੁਲ ਜੀ।
ਲਓ ਦੋਸਤੋ, ਇਹ ਗੱਲ ਵੀਰ ਦੀ ਵੀ ਸਿਆਣੀ ਹੈ। ਤੇ ਹਰਵੇਲ ਇੱਕ ਨੰਬਰ ਮੇਰਾ ਵੀਰ ਕਰ ਦਈਏ ਸਾਂਝੇ।
9903682025, 9906382025।
ਠੀਕ ਹੈ ਜੀ। ਲਓ ਦੋਸਤੋ, ਵੀਰ ਹਰਵੇਲ ਸਿੰਘ ਪਿੰਡ ਜੋੜ ਸਿੰਘ ਵਾਲੇ ਤੋਂ ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਲੰਬੇ ਸਮੇਂ ਤੋਂ। ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ, ਸਾਫ ਸਾਫ ਸੁਥਰੇ ਪਸ਼ੂ ਆਉਂਦੇ ਆ। ਬਾਕੀ ਮੇਰਾ ਵੀਰ ਜਦੋਂ ਮਰਜ਼ੀ ਐਨੀ ਟਾਈਮ ਇੱਥੇ ਵਿਜ਼ਿਟ ਕਰੋ, ਕੋਈ 2 4 5 ਨਗ ਜਿਹੜੇ ਆ ਅਵੇਲੇਬਲ ਹੁੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।